ਸਭ ਤੋਂ ਵੱਸਤੂ ਕਿ ਖਾਲਸਾ ਵਹਿਕੋ ਦੀ ਇੱਕ ਇਕੱਤੀ ਸਿਪੋਸਤਾਨ ਵਰਗਾ ਜੋ ਬਹੁਤ ਵੱਡਾ ਪ੍ਰੂਸ਼ਤੰਤਰ ਹੈ ਜਿਸ ਵਿੱਚ ਸਾਰੇ ਧਰਮਾਂ ਦੇ ਸਾਰੇ ਸਰਬੇਚਾਰ ਜਿਹੜੇ ਤੋਂ ਆਪਣੇ ਵਸਦੇ ਨੇ ਅਤੇ ਇਤਾਰੇ ਕਿਤੇ ਜਾਣਦੇ ਨੇ ਕਿ ਇੱਥੇ ਧਰਮ ਨਿਰਪੇਖਤਾ ਹੈ ਇੱਥੇ ਧਰਮ ਨਹੀਂ ਪਰ ਸਿੱਖਾਂ ਵਾਸਤੇ ਇੱਥੇ ਕੋਈ ਵੀ ਧਰਮ ਦਾ ਪੱਖਾ ਜਿਹੜੀ ਹੈ ਉਹ ਨਹੀਂ ਹੈ ਜਿੱਥੇ 33 32 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਜਿਹੜੇ ਨੇ ਉਹ ਆਪਣੀਆਂ ਸਜ਼ਾਾਂ ਪੂਰੀਆਂ ਕਰ ਚੁੱਕੇ ਨੇ ਔਰ ਦਹਾਕਿਆਂ ਤੋਂ ਜੇਲ੍ਹਾਂ ਵਿੱਚ ਬੰਦ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜੇਲ੍ਹ ਸੁਖਰੀ ਰਿਹਾਈ ਹੈ ਉਹ ਨਹੀਂ ਦਿੱਤੀ ਜਾਣੀ ਬਲਕਿ ਇਸ ਨੇ ਇੰਤਜ਼ਾਰ ਹੈ ਔਰ ਜਿਹੜਾ ਸੌਦਾ ਸਾਧ ਹੈ ਗੁਰਬੀਤ RAM ਜੀ ਜਿਹੜਾ ਬਲਾਤਕਾਰੀ ਹੈ ਜਿਹੜਾ ਬੇਵਚਾਰੀ ਹੈ ਇੱਕ ਕਾਤਲ ਹੈ ਜਿਹੜਾ ਸੁਨਾਰੀਆ ਜੇਲ੍ਹ ਵਿੱਚ ਬੰਦ ਹੈ ਇਹ ਬਾਰ-ਬਾਰ ਪੈਰੋਲ ਦੇ ਕੇ ਰਿਹਾਈ ਦੇ ਕੇ ਤੇ ਸਿੱਖਾਂ ਨੂੰ ਜਰਾਉਣ ਦਾ ਰੀਤ ਕੀਤਾ ਜਾਂਦਾ ਹੈ। ਔਰ ਸਿੱਖਾਂ ਨੂੰ ਜਿਹੜਾ ਦੂਜੇ ਦਰਜੇ ਦੇ ਤੀਜੇ ਦਰਜੇ ਦੇ ਸ਼ਹਿਰੀ ਹੋਣ ਦਾ ਜਿਹੜਾ ਅਹਿਸਾਸ ਹੈ ਉਹ ਕਰਵਾਇਆ ਜਾਂਦਾ ਹੈ। ਸਰਸੇਵਾਲ ਦੇ ਸਾਧ ਨੂੰ ਪੈਰੋਲ ਦੇਣੀ ਔਰ ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨੀ ਤੇ ਸਿੱਖ ਪੰਥ ਵਾਸਤੇ ਸਿੱਖਾਦ ਨਾਲ ਹਿੰਦੁਸਤਾਨ ਦੇ ਵਿੱਚ ਜਿਹੜਾ ਬਹੁਤ ਵੱਡੀ ਇੱਕ ਅਨਸਾਫੀ ਹੈ।